ਦੀਪਿਕਾ ਪਾਦੂਕੋਣ ਅਤੇ ਰਣਵੀਰ ਸਿੰਘ ਦੀ ਫਿਲਮ ਬਾਜੀਰਾਓ ਮਸਤਾਨੀ ਸਤਾਰ੍ਹਵੇਂ International Indian Film Academy Awards ਦੀ ਨੋਮੀਨੇਸ਼ਨ ਲਿਸਟ ਵਿੱਚ ਅੱਠ ਕੈਟਾਗਰੀਜ਼ ਦੇ ਨਾਲ ਅੱਗੇ ਚੱਲ ਰਹੀ ਹੈ। ਆਈਫਾ ਦਾ ਆਯੋਜਨ ਅਗਲੇ ਮਹੀਨੇ ਸਪੇਨ ਦੇ ਸ਼ਹਿਰ ਮੈਡਰਿਡ ਦੇ ਵਿੱਚ ਤੇਈ ਤੋਂ ਲੈ ਕੇ ਛੱਬੀ ਜੂਨ ਤੱਕ ਹੋਵੇਗਾ। ਅਭਿਨੇਤਾ ਰਿਤਿਕ ਰੋਸ਼ਨ ਦਾ ਕਹਿਣਾ ਹੈ ਕਿ ਉਹਨਾਂ ਦੀ ਆਗਾਮੀ ਫਿਲਮ ਮੋਹਨਜੋਦੜੋ ਉਹਨਾਂ ਦੇ ਕਰੀਅਰ ਦੀ ਬਿਹਤਰੀਨ ਫਿਲਮਾਂ ਵਿੱਚੋਂ ਇੱਕ ਹੋਵੇਗੀ। ਇਹ ਫਿਲਮ ਬਾਰਾਂ ਅਗਸਤ ਨੂੰ ਰਿਲੀਜ਼ ਹੋਣ ਵਾਲੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸਮੇਂ ਦੇ ਚੱਕਰ ਵਿੱਚ ਪਿੱਛੇ ਦੇ ਵੱਲ ਵਾਪਸ ਜਾ ਰਿਹਾ ਹਾਂ। ਬਾਲੀਵੁੱਡ ਅਭਿਨੇਤਰੀ ਜ਼ਰੀਨ ਖਾਨ ਨੇ ਆਪਣੇ ਬਾਲੀਵੁੱਡ ਕਰੀਅਰ ਦਾ ਕ੍ਰੈਡਿਟ ਸਲਮਾਨ ਖਾਨ ਨੂੰ ਦਿੱਤਾ ਹੈ। ਜ਼ਰੀਨ ਨੇ ਸਾਲ ਦੋ ਹਜ਼ਾਰ ਦਸ ਦੇ ਵਿੱਚ ਪ੍ਰਦਰਸ਼ਿਤ ਫਿਲਮ ਵੀਰ ਤੋਂ ਬਾਲੀਵੁੱਡ 'ਚ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਲਮ ਵਿੱਚ ਜ਼ਰੀਨ ਖਾਨ ਨੇ ਸਲਮਾਨ ਦੇ ਨਾਲ ਕੰਮ ਕੀਤਾ ਸੀ। ਹਾਲੀਵੁੱਡ ਫਿਲਮ ਨਿਰਮਾਤਾ ਜੌਨ ਫੇਵਰਾਓ ਦੀ ਫਿਲਮ ਦੀ ਜੰਗਲ ਬੁੱਕ ਨੇ ਭਾਰਤੀ ਦਰਸ਼ਕਾਂ ਤੇ ਵਧੀਆ ਨਿਸ਼ਾਨ ਛੱਡਿਆ। ਭਾਰਤ 'ਚ ਰਿਲੀਜ਼ ਹੋਈ ਇਹ ਫਿਲਮ ਦੋ ਸੌ ਕਰੋੜ ਰੁਪਏ ਦੇ ਨੇੜੇ ਪਹੁੰਚ ਗਈ ਹੈ। ਭਾਰਤ ਦੇ ਬਾਅਦ ਹੁਣ ਇਹ ਫਿਲਮ ਹਾਲੀਵੁੱਡ ਦੇ ਵਿੱਚ ਧਮਾਲ ਮਚਾਉਣ ਲਈ ਤਿਆਰ ਹੈ। ਪੀਕੂ ਅਤੇ ਤਲਵਾਰ ਵਿੱਚ ਬਿਹਤਰੀਨ ਅਦਾਕਾਰੀ ਦੇ ਬਾਅਦ ਐਕਟਰ ਇਰਫਾਨ ਖਾਨ ਫਿਲਮ ਮਦਾਰੀ ਰਾਹੀਂ ਇੱਕ ਵਾਰ ਫੇਰ ਦਰਸ਼ਕਾਂ ਨੂੰ ਹੈਰਾਨ ਕਰਦੇ ਵਿਖਾਈ ਦੇਣਗੇ। ਪਿਤਾ ਅਤੇ ਬੇਟੇ ਦੇ ਰਿਸ਼ਤੇ ਨੂੰ ਦਰਸਾਉਂਦੀ ਇਰਫਾਨ ਖਾਨ ਦੀ ਇਹ ਫਿਲਮ ਪੰਦਰਾਂ ਜੁਲਾਈ ਨੂੰ ਰਿਲੀਜ਼ ਹੋਵੇਗੀ, ਜਦਕਿ ਇਸ ਤੋਂ ਪਹਿਲਾਂ ਇਸ ਦੀ ਰਿਲੀਜ਼ ਡੇਟ ਦਸ ਜੂਨ ਰੱਖੀ ਗਈ ਸੀ। ਦਿਲਜੀਤ ਦੋਸਾਂਝ ਦੀ ਆਗਾਮੀ ਫਿਲਮ ਸਰਦਾਰ ਜੀ ਦੋ ਦੇ ਵਿੱਚ ਦਿਲਜੀਤ ਦੇ ਸਿਕਸ ਪੈਕ ਐਬਸ ਦਿਖਣਗੇ। ਦੋਸਾਂਝ ਦਾ ਕਹਿਣਾ ਹੈ ਕਿ ਉਹਨਾਂ ਨੇ ਫਿਟ ਬਾਡੀ ਹਾਸਲ ਕਰਨ ਲਈ ਛੇ ਮਹੀਨੇ ਤੱਕ ਟ੍ਰੇਨਿੰਗ ਲਈ। ਦਿਲਜੀਤ ਨੇ ਟ੍ਰੇਨਿੰਗ ਰਣਬੀਰ ਕਪੂਰ ਦੇ ਟ੍ਰੇਨਰ ਪ੍ਰਦੀਪ ਭਾਟੀਆ ਤੋਂ ਲਈ। ਆਸ਼ਕੀ ਟੂ ਦੇ ਗਾਣੇ ਸੁਣ ਰਹਾ ਹੈ ਦੇ ਨਾਲ ਸੁਪਰ ਹਿੱਟ ਹੋਏ ਅੰਕਿਤ ਤਿਵਾਰੀ ਇਸ ਵਾਰ ਆਪਣਾ ਸਿੰਗਲ ਬਦਤਮੀਜ਼ ਲੈ ਕੇ ਆਏ ਹਨ। ਇਸ ਗਾਣੇ ਨੂੰ ਉਹਨਾਂ ਨੇ ਹੀ ਗਾਇਆ ਹੈ ਤੇ ਕੰਪੋਜ਼ ਵੀ ਕੀਤਾ ਹੈ। ਅੰਕਿਤ ਨੇ ਦੱਸਿਆ ਕਿ ਲੋਕ ਮੈਨੂੰ ਰੋਮਾਂਟਿਕ ਗਾਣਿਆਂ ਲਈ ਪਛਾਣਦੇ ਨੇ, ਪਰ ਮੈਂ ਇਸ ਇਮੇਜ ਤੋਂ ਥੋੜਾ ਹਟ ਕੇ ਕਰਨਾ ਚਾਹੁੰਦਾ ਹਾਂ। ਸੁਪਰਸਟਾਰ ਸਲਮਾਨ ਖਾਨ ਨੇ ਰਿਐਲਿਟੀ ਸ਼ੋਅ ਸਾਰੇਗਾਮਾ ਪਾ ਦੇ ਸੈੱਟ ਦੇ ਉੱਤੇ ਇੱਕ ਪ੍ਰਤੀਭਾਗੀ ਨੂੰ ਚੌਂਕਾ ਦਿੱਤਾ। ਇਸ ਨੇਤਰਹੀਣ ਗਾਇਕ ਦਾ ਨਾਮ ਜਗਪ੍ਰੀਤ ਬਾਜਵਾ ਹੈ। ਜਗਪ੍ਰੀਤ ਨੇ ਕਿਹਾ ਕਿ ਜਦੋਂ ਉਹ ਰਿਹਰਸਲ ਕਰ ਰਿਹਾ ਸੀ ਤਾਂ ਸਲਮਾਨ ਉੱਥੇ ਆ ਗਏ। ਉਹਨਾਂ ਨੇ ਉਹਦੇ ਕੰਨ ਦੇ ਵਿੱਚ ਕੁਝ ਕਿਹਾ ਅਤੇ ਕੱਸ ਕੇ ਗਲੇ ਲਗਾ ਲਿਆ, ਜਿਸ ਕਾਰਨ ਉਹ ਹੈਰਾਨ ਰਹਿ ਗਿਆ। ਸਲਮਾਨ ਖਾਨ ਨੂੰ ਇੱਕ ਪੋਸਟ ਦੇ ਰਾਹੀਂ ਮਾਫੀ ਦੀ ਅਪੀਲ ਕਰਨ ਵਾਲੇ ਗਾਇਕ ਅਰਿਜੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੇ ਜੋ ਕੀਤਾ ਉਸ ਤੇ ਕੋਈ ਪਛਤਾਵਾ ਨਹੀਂ ਹੈ। ਉਹਨਾਂ ਨੂੰ ਉਮੀਦ ਹੈ ਕਿ ਇੱਕ ਦਿਨ ਅਭਿਨੇਤਾ ਸਲਮਾਨ ਉਹਨਾਂ ਨੂੰ ਮਾਫ ਕਰ ਦੇਣਗੇ। ਗਾਇਕ ਨੇ ਹਾਲਾਂਕਿ ਕੁਝ ਸਮੇਂ ਦੇ ਬਾਅਦ ਇਸ ਪੋਸਟ ਨੂੰ ਹਟਾ ਦਿੱਤਾ ਸੀ। ਬਾਲੀਵੁੱਡ ਅਦਾਕਾਰਾ ਕਲਕੀ ਕੋਚਲਿਨ ਦਾ ਕਹਿਣਾ ਹੈ ਕਿ ਪੁਰਸਕਾਰ ਮਿਲਣਾ ਸਫਲਤਾ ਦਾ ਕੋਈ ਪੈਮਾਨਾ ਨਹੀਂ ਹੈ। ਕਲਕੀ ਨੇ ਕਿਹਾ ਕਿ ਉਹਨਾਂ ਨੂੰ ਵੀ ਰਾਸ਼ਟਰੀ ਪੁਰਸਕਾਰ ਮਿਲਿਆ ਹੈ, ਪਰ ਉਹਨਾਂ ਵਿੱਚ ਕੋਈ ਬਦਲਾਅ ਨਹੀਂ ਆਇਆ।